ਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Dera Beas ਨੂੰ ਲੈ ਕੇ ਆਈ ਵੱਡੀ ਖਬਰ। Dera Beas ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਅਤੇ ਉਸ ਦੇ ਗੱਦੀ ਦੇ ਵਾਰਸ ਬਾਬਾ ਜਸਦੀਪ ਸਿੰਘ ਗਿੱਲ ਦਾ ਵੱਡਾ ਐਲਾਨ। ਇੱਕ ਪਾਸੇ ਪਹਿਲਾਂ ਇੱਕ ਵੱਡਾ ਅ, ਫੈਸਲਾ ਲਿਆ ਗਿਆ ਸੀ ਡੇਰਾ ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਵੱਲੋਂ ਕਿ ਮੱਦੇਨਜ਼ਰ ਰੱਖਦੇ ਹੋਏ ਜੰਗ ਨੂੰ ਲੈ ਕੇ ਜਿਹੜਾ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਤਣਾਅ ਬਣਿਆ ਹੋਇਆ ਸੀ, ਸਤਸੰਗ ਘਰਾਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਗਏ ਸੀ। ਦਵਾਈਆਂ ਤੋਂ ਲੈ ਕੇ ਭੋਜਨ ਵੀ ਮੁਹੱਈਆ ਕਰਵਾਇਆ ਗਿਆ, ਰਹਿਣ ਦੀ ਜਗ੍ਹਾ ਵੀ ਸਤਸੰਗ ਘਰਾਂ ਦੇ ਵਿੱਚ ਪ੍ਰੋਵਾਈਡ ਕਰਵਾਈ ਗਈ। ਜੰਮੂ ਕਸ਼ਮੀਰ ਤੋਂ ਲੈ ਕੇ ਰਾਜਸਥਾਨ ਤੱਕ ਜਿਹੜਾ ਬਾਰਡਰ ਪਾਕਿਸਤਾਨ ਦੇ ਨਗ- ਨਾਲ ਲੱਗਦਾ ਹੈ, ਸਾਰੇ ਹਲਕਾ ਦੇ ਨਿਵਾਸੀਆਂ ਨੂੰ ਖੁੱਲ੍ਹੇ ਸੱਦੇ ਦਿੱਤੇ ਗਏ Dera Beas ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਵੱਲੋਂ। ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਕਿਹਾ ਕਿ ਦਵਾਈਆਂ ਤੋਂ ਲੈ ਕੇ ਖਾਣ ਪੀਣ ਦਾ, ਲੰਗਰ ਦੀ, ਰਹਿਣ ਦੀ ਸਾਰੀ ਵਿਵਸਥਾ ਡੇਰਾ ਪ੍ਰੇਮੀਆਂ, ਡੇਰਾ ਦੇ ਸ਼ਰਧਾਲੂਆਂ ਵੱਲੋਂ ਕੀਤੀ ਜਾਵੇਗੀ। ਉਸ ਤੋਂ ਬਾਅਦ ਡੇਰੇ ਬਿਆਸ ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਵੱਲੋਂ ਸੋਲਾਂ, ਸਤਾਰਾਂ ਅਤੇ ਅਠਾਈ ਅਠਾਰਾਂ ਅ, ਮਈ ਦੇ ਜਿਹੜੇ ਪ੍ਰੋਗਰਾਮ ਨੇ ਉਹ ਮੁਲਤਵੀ ਕਰ ਦਿੱਤੇ ਗਏ ਸੀ। ਹੁਣ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ Dera Beas ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਅਤੇ ਜਸਦੀਪ ਸਿੰਘ ਗਿੱਲ ਨੇ ਅ, ਇੱਕ ਵੱਡਾ ਐਲਾਨ ਕੀਤਾ ਹੈ। ਸੋਲਾਂ ਸਤਾਰਾਂ ਨੂੰ ਅ, ਜਿਹੜੇ ਸਵਾਲ ਜਵਾਬ ਹੋਣਗੇ, ਉਸ ਤੋਂ ਬਾਅਦ ਸ਼ਾਮ ਨੂੰ ਕਾਰਦਰਸ਼ਨ ਹੋਣਗੇ ਅਤੇ ਅਠਾਰਾਂ ਮਈ ਐਤਵਾਰ ਨੂੰ ਫਿਰ ਸਤਸੰਗ ਫਰਮਾਇਆ ਜਾਵੇਗਾ Dera Beas ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਜਾਂ ਜਸਦੀਪ ਸਿੰਘ ਗਿੱਲ ਵੱਲੋਂ, ਯਾਨੀ ਕਿ ਸਤਸੰਗ ਦਾ ਸਮਾਂ ਐਤਵਾਰ ਸਾਢੇ ਅੱਠ ਵਜੇ ਦਾ ਰਹੇਗਾ। ਦੱਸ ਦਈਏ ਕਿ Dera Beas ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਨੇ ਮਾਨਵਤਾ ਦੀ ਭਲਾਈ ਵਾਸਤੇ ਜਾਣੇ ਜਾਂਦੇ ਨੇ। ਕਦੇ ਵੀ ਜੇਕਰ ਹੜ੍ਹਾਂ ਦੀ ਸਥਿਤੀ ਬਣੇ, ਪ- ਜੇ ਕੋਈ ਅ, ਬਣੇ ਭੂਚਾਲ ਦੀ ਸਥਿਤੀ ਬਣੇ ਜਾਂ ਕਰੋਨਾ ਵਾਇਰਸ ਦੀ ਸਥਿਤੀ ਬਣੇ, ਯਾਨੀ ਕਿ ਹਰ ਅ, ਜਿਹੜੇ ਮੁਸ਼ਕਲ ਦੇ ਵਿੱਚ ਡੇਰਾ ਅਤੇ ਡੇਰੇ ਬਿਆਸ ਦੇ ਮੁਖੀ ਗੁਰਵਿੰਦਰ ਸਿੰਘ ਅ, ਜਿਹੜੇ ਢਿੱਲੋਂ ਨੇ ਉਹ ਇੱਕ ਡਟ ਕੇ ਖੜ੍ਹਦੇ ਨੇ ਸ਼ਰਧਾਲੂਆਂ ਦੇ ਨਾਲ, ਚਾਹੇ ਉਹਨਾਂ ਦੇ ਡੇਰੇ ਨੂੰ ਕੋਈ ਮੰਨਦਾ ਹੈ ਜਾਂ ਨਹੀਂ ਮੰਨਦਾ। ਸਤਸੰਗ ਘਰਾਂ ਦੇ ਦਰਵਾਜ਼ੇ ਉਹਨਾਂ ਦੇ ਵਾਸਤੇ ਖੋਲ੍ਹ ਦਿੱਤੇ ਜਾਂਦੇ ਨੇ। ਦੂਸਰੇ ਪਾਸੇ ਕੈਂਸਰ ਅਤੇ ਟੀਬੀ ਦੇ ਮਰੀਜ਼ਾਂ ਵਾਸਤੇ ਵੀ ਸਮੇਂ-ਸਮੇਂ ਤੇ Dera Beas ਭਲਾਈ ਦੇ ਕੰਮਾਂ ਨੂੰ ਜਾਣਿਆ ਜਾਂਦਾ ਹੈ। ਧੰਨਵਾਦ।